ਕੱਗਰਦਾ ਹਾਂਜੀ ਕਿੰਨਾ ਕ ਨੁਕਸਾਨ ਹੁੰਦਾ ਉਹ ਤਾਂ ਹੀ ਪਾਣੀ ਆਣੇ ਬਸ ਆਵੇ ਜੀ ਖਾਸਾ ਵਾ ਫਿਰ ਤੁਜੀ ਦੀ ਮਰ ਜਾ ਫਿਰ ਜੇ ਘਾਟ ਆਵੇ ਮੰਨ ਲਓ ਪਿੱਛੇ ਤਾਂ ਪਾਣੀ ਆ ਰਿਹਾ ਹੁਣ ਕਹਦੇ ਤੇ ਸਾਡੇ ਰਿਸ਼ਤੇਦਾਰ ਫੋਨ ਕਰਦੇ ਤੇ ਕਿ ਪਾਣੀ ਆ ਰਿਹਾ ਬਹੁਤ ਆਪਣਾ ਸਾਵਧਾਨ ਰਹੀਓ ਉਰੇ ਰੋਡ ਤੇ ਆਣਾ ਸ਼ੁਰੂ ਹੋ ਗਿਆ ਜੇਕਰ ਹੁਣ 15 16 ਫੁੱਟ ਤੱਕ ਪਾਣੀ ਜਾਂਦਾ ਕਾ ਗੱਗਰਚ ਹਨ ਇਹ ਪੂਰਾ ਭਰ ਜਾਏਗਾ ਪੂਰਾ ਬੰਦ ਹੋ ਜਾਏਗਾ ਜੀ ਪੂਰਾ ਭਰ ਜਾਏਗਾ ਜੇ ਜ਼ਿਆਦਾ ਆ ਗਿਆ ਪਾਣੀ ਹੂੰ ਉਹਦਾ ਫੇ ਉਹਦਾ ਸਾਦਾ ਦਸਤ ਬੰਦ ਹੋ ਜੀਗਾ ਹੂੰ ਉਧਰ ਜਾ ਪੜਾਈ ਸੜ ਗਈ ਫੇ ਤੁਸੀਂ ਨਿਕਲਦੇ ਕਿੱਦਾਂ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ ਫੇ ਕਨੌਰ ਨੂੰ ਘੁੰਮ ਗਏ ਜਾ ਦੂਜੇ ਪਾਸੇ ਤੋਂ ਜਾਣਾ ਪੈਣਾ ਹਾਂਜੀ ਜੇ ਅੰਬਾਲਾ ਜਾਣਾ ਹੋਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਇਸ ਵਕਤ ਕਾਮੀ ਖੋਰਦ ਪਿੰਡ ਦੇ ਵਿੱਚ ਮੌਜੂਦ ਹਾਂ ਜਿਸ ਤਰ੍ਹਾਂ ਲਗਾਤਾਰ ਕੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ 70000 ਕਿਊਸਿਕ ਟਨ ਜਿਹੜਾ ਪਾਣੀ ਹੈ ਸੂਖਣਾ ਲੇਖ ਤੋਂ ਕੱਗਰ ਦਰਿਆ ਦੇ ਵਿੱਚ ਛੱਡਿਆ ਗਿਆ ਤਾਂ ਕੱਗਰ ਦਰਿਆ ਦਾ ਉਫਾਨ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਕੱਗਰ ਦਰਿਆ ਤੋਂ ਪਾਣੀ ਜਿਹੜਾ ਪਾਰ ਹੋ ਚੁੱਕਿਆ ਹੈ ਖੇਤਾਂ ਵਿੱਚੋਂ ਦੀ ਹੁੰਦਾ ਹੋਇਆ ਪਾਣੀ ਜਿਹੜਾ ਸੜਕਾਂ ਤੇ ਆਣਾ ਸ਼ੁਰੂ ਹੋ ਗਿਆ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਾਮੀ ਖੋਰਦ ਪਿੰਡ ਦੀ ਸੜਕ ਹੈ ਜਿਹੜੀ ਪਿੰਡਾਂ ਨੂੰ ਦਾਖਲ ਹੁੰਦੀ ਹੈ ਅੱਗੇ ਲਾਛੜੂ ਪਿੰਡ ਹੋ ਗਿਆ ਤਾਂ ਹੋਰ ਕਈ ਪਿੰਡਾਂ ਨੂੰ ਜਿਹੜਾ ਇਹ ਰਸਤੇ ਜਾਂਦੇ ਨੇ ਤਾਂ ਉਸੇ ਪਿੰਡ ਦੇ ਰਸਤੇ ਦੇ ਉੱਪਰ ਅਸੀਂ ਮੌਜੂਦ ਹਾਂ ਤਾਂ ਖੇਤਾਂ ਤੋਂ ਹੁੰਦਾ ਹੋਇਆ ਪਾਣੀ ਜਿਹੜਾ ਹੁਣ ਸੜਕਾਂ ਵੱਲ ਨੂੰ ਆਣਾ ਸ਼ੁਰੂ ਹੋ ਚੁੱਕਿਆ ਤਾਂ ਲਿੰਕ ਜਿਹੜਾ ਸੜਕਾਂ ਦਾ ਉਹ ਟੁੱਟਣਾ ਸ਼ੁਰੂ ਹੋ ਚੁੱਕਿਆ ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜਾ ਪਾਣੀ ਹੈ ਉਹ ਤੁਹਾਨੂੰ ਨਜ਼ਰ ਆਵੇਗਾ ਤਾਂ ਇੱਕ ਖੇਤ ਤੋਂ ਪਾਣੀ ਜਿਹੜਾ ਸੜਕ ਤੇ ਆ ਕੇ ਦੂਜੇ ਖੇਤਾਂ ਵੱਲ ਨੂੰ ਜਿਹੜਾ ਪਰਦਾ ਹੋਇਆ ਨਜ਼ਰ ਆ ਰਿਹਾ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕੀ ਪਾਣੀ ਦਾ ਪੱਧਰ ਜਿਹੜਾ ਹੈ ਕੱਗਰ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ ਜਿਸ ਕਰਕੇ ਹੁਣ ਸੜਕਾਂ ਤੇ ਹੀ ਪਾਣੀ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ ਤਾਂ ਉਸ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਿਹਾ ਜਿਸ ਤਰ੍ਹਾਂ ਪਹਿਲਾਂ ਨੱਕੇ ਟੁੱਟੇ ਦੀ ਤਸਵੀਰ ਦਿਖਾਈ ਸੀ ਕਿ ਨੱਕਾ ਜਿਹੜਾ ਹੈ ਸਾਲ 2023 ਦੇ ਵਿੱਚ ਟੁੱਟਿਆ ਸੀ ਅਤੇ ਖੇਤਾਂ ਦੇ ਵਿੱਚ ਪਾਣੀ ਦਾਖਲ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਹੁਣ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਤਾਂ ਇਹ ਕਾਮੀ ਖੋਰ ਦੇ ਪਿੰਡ ਦੀ ਤਸਵੀਰ ਦਿਖਾ ਰਿਹਾ ਇਹ ਹੁਣ ਲੇਟੈਸਟ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ ਕਿ ਤਾਜ਼ਾ ਤਸਵੀਰ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚਣਾ ਸ਼ੁਰੂ ਹੋ ਚੁੱਕਿਆ ਤਾਂ ਪਿੰਡ ਦੇ ਹੀ ਜਿਹੜੇ ਉਰੇ ਰਹਿਣ ਵਾਲੇ ਲੋਕ ਨੇ ਬੱਚੇ ਨੇ ਉਹ ਸਾਡੇ ਨਾਲ ਨੇ ਉਹਨਾਂ ਤੋਂ ਜਾਣਦੇ ਆ ਕਿ ਕੀ ਕੁਝ ਹਾਲਾਤ ਨੇ ਪਿੰਡ ਦੇ ਬੇਟਾ ਕੀ ਨਾਮ ਹੈ ਤੁਹਾਡਾ ਇੰਦਰਪ੍ਰੀਤ ਸਿੰਘ ਸਰਵਾਰਾ ਹੂੰ ਇਹ ਪਾਣੀ ਹੁਣ ਇਹ ਕਿਹੜਾ ਪਾਣੀ ਹੈ ਜਿਹੜਾ ਉਰੇ ਸੜਕਾਂ ਤੇ ਆ ਰਿਹਾ ਹੈ ਖੇਤਾਂ 'ਚ ਵੱਧ ਰਿਹਾ ਹੈ ਕਿਉਂ ਜੀ ਕਗੜਾ ਕਗੜਾ ਪਾਣੀ ਹੈ ਕਗੜਾ ਦਾ ਹਾਂਜੀ ਕਿੰਨਾ ਕੁ ਨੁਕਸਾਨ ਹੁੰਦਾ ਉਹ ਤੋਂ ਹੀ ਪਾਣੀ ਆਣੇ ਬਸ ਆਵੇ ਜੀ ਖਾਸਾ ਵਾ ਫਿਰ ਤੁਜੀ ਦੀ ਮਰਜ਼ੀ ਫੇਜੇ ਘਟਾ ਵੈ ਮੰਨ ਲਓ ਪਿੱਛੇ ਤਾਂ ਪਾਣੀ ਆ ਰਿਹਾ ਹੁਣ ਕਹਦੇ ਤੇ ਸਾਡੇ ਰਿਸ਼ਤੇਦਾਰ ਫੋਨ ਕਰਦੇ ਤੇ ਕਿ ਪਾਣੀ ਆ ਰਿਹਾ ਬਹੁਤ ਆਪਣਾ ਸਾਵਧਾਨ ਰਹੀਓ ਪਿੱਛਾ ਇੱਕ ਗੋਮਾ ਬੰਦਾ ਟੁੱਟ ਗਿਆ ਵੀ ਥੋੜਾ ਤਾਂ ਘਟ ਪਾਣੀ ਆਇਆ ਫੇਰ ਤੋਂ ਆਵੇਗਾ ਜ਼ਿਆਦਾ ਹੂੰ ਇੱਕ ਅਗਰ ਦਰਿਆ ਦਾ ਪਾਣੀ ਆ ਰਿਹਾ ਜਿਹੜਾ ਉਰੇ ਆ ਰਿਹਾ ਸੜਕਾਂ ਤੇ ਹਾਂਜੀ ਗੱਗਰ ਦਰਿਆ ਕਾਜ ਤੇ ਕਿਹੜੇ ਪਿੰਡ ਨੂੰ ਰੋੜ ਜਾਂਦਾ ਅੱਗੇ ਉਹ ਤੋਂ ਗੈਡੇ ਦਾ ਕੰਮਿੰਗਾ ਹੂੰ ਕੰਮ ਹੀ ਖੁਰਦਦਾ ਹਾਂਜੀ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਅੱਗੇ ਅੱਗੇ ਦਾ ਮਪਰ ਸੁਨਟਾ ਕਪੂਰੀ ਸੜਕ ਘਨੋੜੀ ਰੋਡ ਲੱਗ ਜਾਂ ਬਾਰੇ ਆਈ। ਹੂੰ। ਮਤਲਬ ਜਿਸ ਤਰ੍ਹਾਂ ਹੁਣੇ ਪਾਣੀ ਉਰੇ ਰੋਡ ਤੇ ਆਣਾ ਸ਼ੁਰੂ ਹੋ ਗਿਆ ਜੇਕਰ ਹੁਣ 15-16 ਫੁੱਟ ਤੱਕ ਪਾਣੀ ਜਾਂਦਾ ਕ ਅਗਰ ਚ ਹਨਾ ਇਹ ਪੂਰਾ ਭਰ ਜੇਗਾ ਪੂਰਾ ਬੰਦ ਹੋ ਜੇਗਾ। ਜੇ ਪੂਰਾ ਭਰ ਜੇਗਾ ਜੇ ਜ਼ਿਆਦਾ ਆ ਗਿਆ ਪਾਣੀ। ਹੂੰ। ਉਹਦਾ ਫੇ ਉਹਦਾ ਸਾਦਾ ਦਸਤ ਬੰਦ ਹੋ ਜੀਗਾ। ਹੂੰ। ਉਧਰ ਰੰਪदाई ਸੈਟ ਗਈ। ਫਿਰ ਤੁਸੀਂ ਨਿਕਲਦੇ ਕਿੱਦਾਂ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ? ਫਿਰ ਘਨੌਰ ਨੂੰ ਘੁੰਮ ਗਏ ਜਾਂਦੇ। ਦੂਜੇ ਪਾਸੇ ਤੋਂ ਜਾਣਾ ਪੈਂਦਾ। ਹਾਂਜੀ ਜੇ ਮਬਾਲਾ ਜਾਣਾ ਹੋਵੇ। ਹੂੰ। ਘਨੌਰ ਨੂੰ ਘੁੰਮ ਹੋ ਗਿਆ ਬਿਲਕੁਲ ਤਸਵੀਰ ਜਿਹੜੀ ਇੱਕ ਵਾਰੀ ਫਿਰ ਤੋਂ ਦਿਖਾ ਦੰਨੇ ਆ ਕਿ ਹੁਣ ਪਾਣੀ ਦਾ ਪੱਧਰ ਜਿਹੜਾ ਸੜਕਾਂ ਤੇ ਵੀ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੁਣ ਸੜਕ ਤੇ ਹੀ ਪਾਣੀ ਜਿਹੜਾ ਉਹ ਪਰਨਾ ਸ਼ੁਰੂ ਹੋ ਚੁੱਕਿਆ ਤਾਂ ਇਹ ਸੜਕ ਦੀ ਤਸਵੀਰ ਦੇਖ ਰਹੇ ਹਾਂ ਇੱਕ ਕਾਮੀ ਖੁਰਦ ਤੋਂ ਡੇਰੇ ਵੱਲ ਨੂੰ ਜਿਹੜੀ ਇਹ ਸੜਕ ਜਾਂਦੀ ਹੈ ਅੱਗੇ ਕਨੌਰ ਵੱਲ ਨੂੰ ਲੱਗਦੀ ਹੈ ਤਾਂ ਉਸੇ ਸੜਕ ਦੀ ਤਸਵੀਰ ਦਿਖਾ ਰਹੇ ਹਾਂ ਕਿ ਹੁਣ ਸੜਕ ਤੇ ਜਿਹੜਾ ਪਾਣੀ ਹੈ ਕੱਗਰ ਦਰਿਆ ਦਾ ਉਹ ਪਹੁੰਚ ਚੁੱਕਿਆ ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਹੁਣ ਖੇਤਾ ਵੱਲ ਨੂੰ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ ਦੂਰ ਦੂਰ ਤੱਕ ਸੜਕਾਂ ਜਿਹੜੀਆਂ ਇਸ ਪਾਣੀ ਦੀ ਚਪੈੜ ਦੇ ਵਿੱਚ ਆ ਚੁੱਕੀਆਂ ਨੇ ਸੜਕ ਜਿਹੜੀ ਹੈ ਪਾਣੀ ਦੇ ਵਿੱਚ ਜਿਹੜੀ ਆ ਚੁੱਕੀ ਹੈ ਤਾਂ ਭਰ ਚੁੱਕਿਆ ਪਾਣੀ ਸੜਕਾਂ ਦੇ ਉੱਪਰ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕੱਗਰ ਦਰਿਆ ਦਾ ਪਾਣੀ ਹੈ ਕੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ ਹੁਣ ਜਿਹੜਾ ਪਾਣੀ ਦਾ ਪੱਧਰ ਹੈ ਲੇਟੈਸਟ ਉਹ 12 ਫੁੱਟ ਤੱਕ ਪਹੁੰਚ ਚੁੱਕਿਆ ਹੈ ਤਾਂ ਰਾਤ 8 ਤੋਂ 9 ਵਜੇ ਤੱਕ ਜਿਹੜਾ ਡੀਸੀ ਪਟਿਆਲਾ ਨੇ ਦੱਸਿਆ ਸੀਗਾ ਕਿ ਪਾਣੀ ਦਾ ਪੱਧਰ ਜਿਹੜਾ 15-16 ਫੁੱਟ ਤੋਂ ਵੀ ਪਾਰ ਹੋ ਸਕਦਾ ਹੈ ਜਿਸ ਤਰ੍ਹਾਂ ਪਾਣੀ ਪਿੱਛੋਂ ਦੀ ਵੱਧ ਰਿਹਾ ਹੈ ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਉਹ ਕੱਗਰ ਦਰਿਆ ਦੇ ਵਿੱਚ ਆ ਰਿਹਾ ਹੈ ਤਾਂ ਉਸੇ ਦੀ ਤਸਵੀਰ ਜਿਹੜ ਇਹ ਖੇਤਾਂ ਵੱਲ ਨੂੰ ਪਾਣੀ ਜਾ ਰਿਹਾ ਹੈ ਖੇਤਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਦਾਖਲ ਹੋ ਰਿਹਾ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ ਸੜਕਾਂ ਦੇ ਉੱਪਰ ਪਾਣ ਹੀ ਪਾਣੀ ਜਿਹੜਾ ਨਜ਼ਰ ਆਵੇਗਾ ਹੁਣ ਇਹ ਲਿੰਕ ਵੀ ਜਿਹੜੇ ਸੜਕਾਂ ਦੇ ਉਹ ਟੁੱਟਨੇ ਸ਼ੁਰੂ ਹੋ ਚੁੱਕੇ ਨੇ ਜਿਸ ਤਰ੍ਹਾਂ ਸਾਲ 2023 ਦੇ ਵਿੱਚ ਇਸ ਕੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਨੂੰ ਪਈ ਸੀਗੀ ਤਾਂ ਹਜੇ ਤੱਕ ਉਸ ਸਦਮੇ 'ਚੋਂ ਲੋਕ ਜਿਹੜੇ ਨੇ ਉਹ ਬਾਹਰ ਨਹੀਂ ਆਏ ਸੀਗੇ ਉਸ ਸਦਮੇ ਦੀ ਨੁਕਸਾਨ ਜਿਹੜਾ ਹੋਇਆ ਸੀਗਾ ਉਸ ਦੀ ਪਰਭਾਈ ਤੱਕ ਨਹੀਂ ਹੋਈ ਸੀਗੀ ਕਿ ਹੁਣ ਸਾਲ 2025 ਦੇ ਵਿੱਚ ਫਿਰ ਤੋਂ ਕੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਦੇ ਉੱਪਰ ਪਏਗੀ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ 15 ਤੋਂ 20 ਪਿੰਡਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਗਿਆ ਜਿਸ ਵਿੱਚ ਚਮਾਰੂ ਹੋ ਗਿਆ ਕਾਮੀ ਖੁਰਤ ਹੋ ਗਿਆ ਰਾਮਪੁਰ ਹੋ ਗਿਆ ਤਾਂ ਹੋਰ ਕਈ ਪਿੰਡ ਲਾਛੜੂ ਹੋ ਗਿਆ ਤਾਂ ਕਈ ਪਿੰਡਾਂ ਦੇ ਵਿੱਚ ਜਿਹੜਾ ਅਲਰਟ ਹੈ ਉਹ ਲਗਾਤਾਰ ਚੱਲ ਰਿਹਾ ਹੈ ਤਾਂ ਡੀਸੀ ਪਟਿਆਲਾ ਜਿਹੜੇ ਹੁਣ ਕੱਗਰ ਦਰਿਆ ਦੇ ਉੱਪਰ ਵੀ ਪਹੁੰਚੇ ਸੀਗੇ ਮਿੱਟੀ ਦੀ ਬੋਰੀਆਂ ਜਿਹੜੀਆਂ ਉੱਥੇ ਭਰ ਕੇ ਰੱਖੀਆਂ ਗਈਆਂ ਨੇ ਜੇਕਰ ਖਤਰਾ ਹੁੰਦਾ ਹੈ ਤਾਂ ਬੰਨ ਜਿਹੜੇ ਬਣਾਏ ਜਾਣਗੇ JCV ਮਸ਼ੀਨਾ ਐਂਬੂਲੈਂਸ ਤਾਂ ਹੋਰ ਜਿਹੜੀ ਸਹੂਿਦਾਵਾਂ ਨੇ ਉੱਥੇ ਮੁਹੱਈਆ ਕਰਵਾਈਆਂ ਗਈਆਂ ਨੇ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਮੀ ਖੁਰਦ ਪਿੰਡ ਦੇ ਵਿੱਚ ਹੁਣ ਪਾਣੀ ਜਿਹੜਾ ਸੜਕਾਂ ਤੇ ਆਣਾ ਸ਼ੁਰੂ ਹੋ ਚੁੱਕਿਆ ਕੱਗਰ ਦਰਿਆ ਦਾ ਪਾਣੀ ਜਿਹੜਾ ਲਗਾਤਾਰ ਖੇਤਾਂ 'ਚੋਂ ਹੁੰਦਾ ਹੋਇਆ ਸੜਕਾਂ ਤੇ ਆ ਰਿਹਾ ਤਾਂ ਇਹ ਤਸਵੀਰ ਦੇਖੋਗੇ ਕਿ ਇਸ ਪਾਸੇ ਤੋਂ ਖੇਤਾਂ 'ਚੋਂ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ ਹੁਣ ਸੜਕਾਂ ਦੇ ਉੱਪਰ ਤਾਂ ਸੜਕਾਂ ਜਿਹੜੀਆਂ ਇਸ ਪਾਣੀ ਦੇ ਚਪੇੜ ਦੇ ਵਿੱਚ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ ਦੂਰ ਦੂਰ ਤੱਕ ਜਿਹੜਾ ਪਾਣੀ ਹੈ ਸੜਕਾਂ ਦੇ ਉੱਪਰ ਭਰ ਰਿਹਾ ਹੈ ਤਾਂ ਇਹ ਤਸਵੀਰ ਤੁਸੀਂ ਦੇਖੀਏ ਕਾਮੀ ਖੁਰਦ ਪਿੰਡ ਦੀ ਸੜਕ ਹੈ ਜਿਸ ਸੇ ਸੜਕ ਦੇ ਉੱਪਰ ਹੁਣ ਪਾਣੀ ਜਿਹੜਾ ਉਹ ਆ ਚੁੱਕਿਆ ਹੈ ਡੇਰੇਵਾਲ ਨੂੰ ਸੜਕ ਜਾਂਦੀ ਹੈ ਜਿਸ ਤਰ੍ਹਾਂ ਬੱਚਿਆਂ ਨੇ ਦੱਸਿਆ ਕਿ ਇਹ ਕਾਮੀ ਖੁਰਦ ਤੋਂ ਡੇਰੇਵਾਲ ਨੂੰ ਸੜਕ ਜਾ ਰਹੀ ਹੈ ਇਸ ਦੇ ਨਾਲ ਇਹੀ ਕੱਗੜ ਦਰਿਆ ਦਾ ਜਿਹੜਾ ਕਾਫੀ ਕਹਿ ਸਕਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਹੁਣ ਪਾਣੀ ਜਿਹੜਾ ਖੇਤਾਂ ਦੇ ਵਿੱਚ ਲਗਾਤਾਰ ਇਹ ਭਰ ਰਿਹਾ ਹੈ ਕੈਮਰਾ ਪ੍ਰਸਰਵਿੰਦਰ ਪਾਲ ਸਿੰਘ ਬਿੱਟੂ ਨਾਲ ਕਵਲਜੀਤ ਕੰਬੋਤ ਜਗਬਾਨੀ ਟੀਵੀ ਕਾਮੀ ਖੁਰਦ ਇਹ ਪਾਣੀ ਹੁਣ ਇਹ ਕਿਹੜਾ ਪਾਣੀ ਆ ਜਿਹੜਾ ਉਰੇ ਸੜਕਾਂ ਤੇ ਆ ਰਿਹਾ ਹੈ ਖੇਤਾਂ ਚ ਵੜ ਰਿਹਾ ਹੈ ਕਿਉਂ ਜੀ ਇਹ ਗੱਦਗਾ ਪਾਣੀ ਹੈ ਗੱਗਰ ਦਾ ਹਾਂਜੀ ਕਿੰਨਾ ਕੁ ਨੁਕਸਾਨ ਹੁੰਦਾ ਉਹ ਤਾਂ ਹੀ ਪਾਣੀ ਆਨੇ ਬਸ ਆਵੇ ਜੇ ਖਾਸਾ ਵਾ ਫਿਰ ਤੁਜੀ ਦੀ ਮਰ ਜਾ ਫਿਰ ਜੇ ਘਾਟ ਆਵੇ ਮੰਨ ਲਓ

ਉਧਰ ਵੀ ਉਧਰ ਸਾਦਾ ਦਸਤ ਬੰਦ ਹੋ ਜੀਗਾ ਹੂੰ ਉਧਰ ਰਪੜਾਈ ਸੈਡ ਗਈ ਫੇ ਤੁਸੀਂ ਨਿਕਲਦੇ ਕਿਦਾਂ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ ਫੇ ਿਕਨੌਰ ਨੂੰ ਘੁੰਮ ਗਏ ਜੀ ਦੂਜੇ ਪਾਸੇ ਤੋਂ ਜਾਣਾ ਪੈਂਦਾ ਹਾਂਜੀ ਜੇ ਮਬਾਦ ਜਾਣਾ ਹੋਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਇਸ ਵਕਤ ਕਾਮੀ ਖੋਰਦ ਪਿੰਡ ਦੇ ਵਿੱਚ ਮੌਜੂਦ ਆਂ ਜਿਸ ਤਰ੍ਹਾਂ ਲਗਾਤਾਰ ਕੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ 70000 ਕਿਊਸਿਕ ਟਨ ਜਿਹੜਾ ਪਾਣੀ ਹੈ ਸੂਖਣਾ ਲੇਖ ਤੋਂ ਕੱਗਰ ਦਰਿਆ ਦੇ ਵਿੱਚ ਛੱਡਿਆ ਗਿਆ ਤਾਂ ਕੱਗਰ ਦਰਿਆ ਦਾ ਉਫਾਨ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਕੱਗਰ ਦਰਿਆ ਤੋਂ ਪਾਣੀ ਜਿਹੜਾ ਪਾਰ ਹੋ ਚੁੱਕਿਆ ਹੈ ਖੇਤਾਂ ਵਿੱਚੋਂ ਦੀ ਹੁੰਦਾ ਹੋਇਆ ਪਾਣੀ ਜਿਹੜਾ ਸੜਕਾਂ ਤੇ ਆਣਾ ਸ਼ੁਰੂ ਹੋ ਗਿਆ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਕਾਮੀ ਖੋਰਦ ਪਿੰਡ ਦੀ ਸੜਕ ਹੈ ਜਿਹੜੀ ਪਿੰਡਾਂ ਨੂੰ ਦਾਖਲ ਹੁੰਦੀ ਹੈ ਅੱਗੇ ਲਾਛੜੂ ਪਿੰਡ ਹੋ ਗਿਆ ਤਾਂ ਹੋਰ ਕਈ ਪਿੰਡਾਂ ਨੂੰ ਜਿਹੜਾ ਇਹ ਰਸਤੇ ਜਾਂਦੇ ਨੇ ਤਾਂ ਉਸੇ ਪਿੰਡ ਦੇ ਰਸਤੇ ਦੇ ਉੱਪਰ ਅਸੀਂ ਮੌਜੂਦ ਆ ਤਾਂ ਖੇਤਾਂ ਤੋਂ ਹੁੰਦਾ ਹੋਇਆ ਪਾਣੀ ਜਿਹੜਾ ਹੁਣ ਸੜਕਾਂ ਵੱਲ ਨੂੰ ਆਣਾ ਸ਼ੁਰੂ ਹੋ ਚੁੱਕਿਆ ਤਾਂ ਲਿੰਕ ਜਿਹੜਾ ਸੜਕਾਂ ਦਾ ਉਹ ਟੁੱਟਣਾ ਸ਼ੁਰੂ ਹੋ ਚੁੱਕਿਆ ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜਾ ਪਾਣੀ ਹੈ ਉਹ ਤੁਹਾਨੂੰ ਨਜ਼ਰ ਆਵੇਗਾ ਤਾਂ ਇੱਕ ਖੇਤ ਤੋਂ ਪਾਣੀ ਜਿਹੜਾ ਸੜਕ ਤੇ ਆ ਕੇ ਦੂਜੇ ਖੇਤਾਂ ਵੱਲ ਨੂੰ ਜਿਹੜਾ ਪਰਦਾ ਹੋਇਆ ਨਜ਼ਰ ਆ ਰਿਹਾ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕੀ ਪਾਣੀ ਦਾ ਪੱਧਰ ਜਿਹੜਾ ਹੈ ਕੱਗਰ ਦਰਿਆ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ ਜਿਸ ਕਰਕੇ ਹੁਣ ਸੜਕਾਂ ਤੇ ਹੀ ਪਾਣੀ ਜਿਹੜਾ ਆਣਾ ਸ਼ੁਰੂ ਹੋ ਚੁੱਕਿਆ ਤਾਂ ਉਸ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਿਹਾ ਜਿਸ ਤਰ੍ਹਾਂ ਪਹਿਲਾਂ ਨੱਕੇ ਟੁੱਟੇ ਦੀ ਤਸਵੀਰ ਦਿਖਾਈ ਸੀ ਕਿ ਨੱਕਾ ਜਿਹੜਾ ਹੈ ਸਾਲ 2023 ਦੇ ਵਿੱਚ ਟੁੱਟਿਆ ਸੀ ਅਤੇ ਖੇਤਾਂ ਦੇ ਵਿੱਚ ਪਾਣੀ ਦਾਖਲ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਹੁਣ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਤਾਂ ਇਹ ਕਾਮੀ ਖੋਰ ਦੇ ਪਿੰਡ ਦੀ ਤਸਵੀਰ ਦਿਖਾ ਰਿਹਾ ਇਹ ਹੁਣ ਲੇਟੈਸਟ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ ਕਿ ਤਾਜ਼ਾ ਤਸਵੀਰ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਪਾਣੀ ਜਿਹੜਾ ਉਹ ਪਹੁੰਚਣਾ ਸ਼ੁਰੂ ਹੋ ਚੁੱਕਿਆ ਤਾਂ ਪਿੰਡ ਦੇ ਹੀ ਜਿਹੜੇ ਉਰੇ ਰਹਿਣ ਵਾਲੇ ਲੋਕ ਨੇ ਬੱਚੇ ਨੇ ਹੋ ਸਾਡੇ ਨਾਲ ਨੇ ਉਹਨਾਂ ਤੋਂ ਜਾਣਦੇ ਆ ਕਿ ਕੀ ਕੁਝ ਹਾਲਾਤ ਨੇ ਪਿੰਡ ਦੇ ਬੇਟਾ ਕੀ ਨਾਮ ਹੈ ਤੁਹਾਡਾ ਇੰਦਰਪ੍ਰੀਤ ਸਿੰਘ ਸਰਵਾਰਾ ਹੂੰ ਇਹ ਪਾਣੀ ਹੁਣ ਇਹ ਕਿਹੜਾ ਪਾਣੀ ਹੈ ਜਿਹੜਾ ਉਰੇ ਸੜਕਾਂ ਤੇ ਆ ਰਿਹਾ ਹੈ ਖੇਤਾਂ 'ਚ ਵੱੜ ਰਿਹਾ ਹੈ ਇਹੋ ਜਿਹਾ ਗੱਦਗਾ ਪਾਣੀ ਹੈ ਕੱਗਰ ਦਾ ਹਾਂਜੀ ਕਿੰਨਾ ਕੁ ਨੁਕਸਾਨ ਹੁੰਦਾ ਉਹ ਤੋਂ ਹੀ ਪਾਣੀ ਆਨੇ ਬਸ ਹਾਵਾਂ ਜੀ ਖਾਸਾ ਵਾ ਫਿਰ ਤੁਜੀ ਦੀ ਮਰਜਾ ਇਹ ਜੇ ਘਟਾ ਵੈ ਮੰਨ ਲਓ ਪਿੱਛੇ ਤਾਂ ਪਾਣੀ ਆ ਰਿਹਾ ਹੁਣ ਕਹਦੇ ਤੇ ਛੱਡ ਰਿਸ਼ਤੇ ਦਾ ਫੋਨ ਕਰਦੇ ਤੇ ਕਿ ਪਾਣੀ ਆ ਰਿਹਾ ਬਹੁਤ ਆਪਣਾ ਸਾਵਧਾਨ ਰਹੀਓ ਪਿੱਛੇ ਇੱਕ ਗੋਮਾ ਬੰਦਾ ਟੁੱਟ ਗਿਆ ਵੀ ਥੋੜਾ ਤਾਂ ਘਟ ਪਾਣੀ ਆਇਆ ਫਿਰ ਤੋਂ ਆਵੇਗਾ ਜ਼ਿਆਦਾ ਹੂੰ ਇਹ ਕਗਰ ਦਰਿਆ ਦਾ ਪਾਣੀ ਆ ਰਿਹਾ ਜਿਹੜਾ ਉਰੇ ਆ ਰਿਹਾ ਸੜਕਾਂ ਤੇ ਹਾਂਜੀ ਕਗਰ ਦਰਿਆ ਕਾ ਜੇ ਕਿਹੜੇ ਪਿੰਡ ਨੂੰ ਰੋੜ ਜਾਂਦਾ ਅੱਗੇ ਉਹ ਤੋਂ ਗੈਡੇ ਦਾ ਕੰਮਿੰਗਾ ਹੂੰ ਕੰਮ ਹੀ ਖੁਰਦ ਦਾ ਹਾਂਜੀ ਕਿਹੜੇ ਕਿਹੜੇ ਪਿੰਡ ਲੱਗਦੇ ਨੇ ਅੱਗੇ ਗਿਆ ਰੈਂਪ ਪਰ ਸੁਣਤਾ ਕਪੂਰੀ ਸਾਰਾ ਘਨੋੜਾਈ ਰੋਡ ਲੱਗ ਜਾਂ ਬਾਰੇ ਆ। ਹੂੰ। ਮਤਲਬ ਜਿਸ ਤਰ੍ਹਾਂ ਹੁਣੇ ਪਾਣੀ ਉਰੇ ਰੋਡ ਤੇ ਆਣਾ ਸ਼ੁਰੂ ਹੋ ਗਿਆ ਜੇਕਰ ਹੁਣ 15 16 ਫੁੱਟ ਤੱਕ ਪਾਣੀ ਜਾਂਦਾ ਕ ਅਗਰ ਚ ਹਨਾ ਇਹ ਪੂਰਾ ਭਰ ਜਾਏਗਾ ਪੂਰਾ ਬੰਦ ਹੋ ਜਾਏਗਾ ਜੀ ਪੂਰਾ ਭਰ ਜਾਏਗਾ ਜੇ ਜ਼ਿਆਦਾ ਆ ਗਿਆ ਪਾਣੀ। ਹੂੰ। ਉਹਦਾ ਫੇਰ ਉਹਦਾ ਸਾਦਾ ਦਸਤ ਬੰਦ ਹੋ ਜਾਏਗਾ। ਹੂੰ। ਉਧਰ ਰੈਂਪਾਈ ਸੈੱਡ ਗਈ। ਫੇਰ ਤੁਸੀਂ ਨਿਕਲਦੇ ਕਿੱਦਾਂ ਜਦੋਂ ਪਾਣੀ ਉਰੇ ਭਰ ਜਾਂਦਾ ਸੜਕ ਤੇ? ਫੇਰ ਘਨੌਰ ਨੂੰ ਘੁੰਮ ਕੇ ਜਾ। ਦੂਜੇ ਪਾਸੇ ਤੋਂ ਜਾਣਾ ਪੈਂਦਾ। ਹਾਂਜੀ ਜੇ ਮਬਾਲਾ ਜਾਣਾ ਹੋਗਾ। ਹੂੰ। ਘਨੌਰ ਨੂੰ ਘੁੰਮੋਗਾ ਜਹਾ ਬਿਲਕੁਲ ਤਸਵੀਰ ਜਿਹੜੀ ਇੱਕ ਵਾਰੀ ਫਿਰ ਤੋਂ ਦਿਖਾ ਦੰਨੇ ਆ ਕਿ ਹੁਣ ਪਾਣੀ ਦਾ ਪੱਧਰ ਜਿਹੜਾ ਸੜਕਾਂ ਤੇ ਵੀ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੁਣ ਸੜਕ ਤੇ ਹੀ ਪਾਣੀ ਜਿਹੜਾ ਉਹ ਨਾ ਸ਼ੁਰੂ ਹੋ ਚੁੱਕਿਆ ਤਾਂ ਇਹ ਸੜਕ ਦੀ ਤਸਵੀਰ ਦੇਖ ਰਹੇ ਹੋ ਇੱਕ ਕਾਮੀ ਖੁਰਦ ਤੋਂ ਡੇਰੇ ਵੱਲ ਨੂੰ ਜਿਹੜੀ ਇਹ ਸੜਕ ਜਾਂਦੀ ਹੈ ਅੱਗੇ ਕਨੌਰ ਵੱਲ ਨੂੰ ਲੱਗਦੀ ਹੈ ਤਾਂ ਉਸੇ ਸੜਕ ਦੀ ਤਸਵੀਰ ਦਿਖਾ ਰਿਹਾ ਕਿ ਹੁਣ ਸੜਕ ਤੇ ਜਿਹੜਾ ਪਾਣੀ ਹੈ ਕੱਗਰ ਦਰਿਆ ਦਾ ਉਹ ਪਹੁੰਚ ਚੁੱਕਿਆ ਜਿਸ ਦੀ ਤਸਵੀਰ ਤੁਸੀਂ ਇਹ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਹੁਣ ਖੇਤਾ ਵੱਲ ਨੂੰ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ ਦੂਰ ਦੂਰ ਤੱਕ ਸੜਕਾਂ ਜਿਹੜੀਆਂ ਇਸ ਪਾਣੀ ਦੀ ਚਪੈੜ ਦੇ ਵਿੱਚ ਆ ਚੁੱਕੀਆਂ ਨੇ ਸੜਕ ਜਿਹੜੀ ਹੈ ਪਾਣੀ ਦੇ ਵਿੱਚ ਜਿਹੜੀ ਆ ਚੁੱਕੀ ਹੈ ਤਾਂ ਭਰ ਚੁੱਕਿਆ ਪਾਣੀ ਸੜਕਾਂ ਦੇ ਉੱਪਰ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕੱਗਰ ਦਰਿਆ ਦਾ ਪਾਣੀ ਹੈ ਕੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ ਹੁਣ ਜਿਹੜਾ ਪਾਣੀ ਦਾ ਪੱਧਰ ਹੈ ਲੇਟੈਸਟ ਉਹ 12 ਫੁੱਟ ਤੱਕ ਪਹੁੰਚ ਚੁੱਕਿਆ ਹੈ ਤਾਂ ਰਾਤ 8 ਤੋਂ 9 ਵਜੇ ਤੱਕ ਜਿਹੜਾ ਡੀਸੀ ਪਟਿਆਲਾ ਨੇ ਦੱਸਿਆ ਸੀਗਾ ਕਿ ਪਾਣੀ ਦਾ ਪੱਧਰ ਜਿਹੜਾ 15-16 ਫੁੱਟ ਤੋਂ ਵੀ ਪਾਰ ਹੋ ਸਕਦਾ ਹੈ ਜਿਸ ਤਰ੍ਹਾਂ ਪਾਣੀ ਪਿੱਛੋਂ ਦੀ ਵੱਧ ਰਿਹਾ ਹੈ ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਉਹ ਕੱਗਰ ਦਰਿਆ ਦੇ ਵਿੱਚ ਆ ਰਿਹਾ ਹੈ ਤਾਂ ਉਸੇ ਦੀ ਤਸਵੀਰ ਜਿਹੜ ਇਹ ਖੇਤਾਂ ਵੱਲ ਨੂੰ ਪਾਣੀ ਜਾ ਰਿਹਾ ਹੈ ਖੇਤਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਦਾਖਲ ਹੋ ਰਿਹਾ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ ਸੜਕਾਂ ਦੇ ਉੱਪਰ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਵੇਗਾ ਹੁਣ ਇਹ ਲਿੰਕ ਵੀ ਜਿਹੜੇ ਸੜਕਾਂ ਦੇ ਉਹ ਟੁੱਟਨੇ ਸ਼ੁਰੂ ਹੋ ਚੁੱਕੇ ਨੇ ਜਿਸ ਤਰ੍ਹਾਂ ਸਾਲ 2023 ਦੇ ਵਿੱਚ ਇਸ ਕੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਨੂੰ ਪਈ ਸੀ ਕਿ ਤਾਂ ਹਜੇ ਤੱਕ ਉਸ ਸਦਮੇ 'ਚੋਂ ਲੋਕ ਜਿਹੜੇ ਨੇ ਉਹ ਬਾਹਰ ਨਹੀਂ ਆਏ ਸੀਗੇ ਉਸ ਸਦਮੇ ਦੀ ਨੁਕਸਾਨ ਜਿਹੜਾ ਹੋਇਆ ਸੀਗਾ ਉਸ ਦੀ ਪਰਭਾਈ ਤੱਕ ਨਹੀਂ ਹੋਈ ਸੀਗੀ ਕਿ ਹੁਣ ਸਾਲ 2025 ਦੇ ਵਿੱਚ ਫਿਰ ਤੋਂ ਕੱਗਰ ਦਰਿਆ ਦੀ ਮਾਰ ਜਿਹੜੀ ਆ ਉਹ ਕਈ ਪਿੰਡਾਂ ਦੇ ਉੱਪਰ ਪਈ ਗਈ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ 15 ਤੋਂ 20 ਪਿੰਡਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਗਿਆ ਜਿਸ ਵਿੱਚ ਚਮਾਰੂ ਹੋ ਗਿਆ ਕਾਮੀ ਖੁਰਦ ਹੋ ਗਿਆ ਰਾਮਪੁਰ ਹੋ ਗਿਆ ਤਾਂ ਹੋਰ ਕਈ ਪਿੰਡ ਲਾਛੜੂ ਹੋ ਗਿਆ ਤਾਂ ਕਈ ਪਿੰਡਾਂ ਦੇ ਵਿੱਚ ਜਿਹੜਾ ਅਲਰਟ ਹੈ ਉਹ ਲਗਾਤਾਰ ਚੱਲ ਰਿਹਾ ਹੈ ਤਾਂ ਡੀਸੀ ਪਟਿਆਲਾ ਜਿਹੜੇ ਹੁਣ ਕੱਗਰ ਦਰਿਆ ਦੇ ਉੱਪਰ ਵੀ ਪਹੁੰਚੇ ਸੀਗੇ ਮਿੱਟੀ ਦੀ ਬੋਰੀਆਂ ਜਿਹੜੀਆਂ ਉੱਥੇ ਭਰ ਕੇ ਰੱਖੀਆਂ ਗਿਆ ਨੇ ਜੇਕਰ ਖਤਰਾ ਹੁੰਦਾ ਹੈ ਤਾਂ ਬੰਨ ਜਿਹੜੇ ਬਣਾਏ ਜਾਣਗੇ ਜੀਸੀਵੀ ਮਸ਼ੀਨਾ ਐਂਬੂਲੈਂਸ ਤਾਂ ਹੋਰ ਜਿਹੜੀ ਸਹੂਿਦਾਵਾਂ ਨੇ ਉੱਥੇ ਮੁਹੱਈਆ ਕਰਵਾਈਆਂ ਗਈਆਂ ਨੇ ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਮੀ ਖੁਰਦ ਪਿੰਡ ਦੇ ਵਿੱਚ ਹੁਣ ਪਾਣੀ ਜਿਹੜਾ ਸੜਕਾਂ ਤੇ ਆਣਾ ਸ਼ੁਰੂ ਹੋ ਚੁੱਕਿਆ ਕੱਗਰ ਦਰਿਆ ਦਾ ਪਾਣੀ ਜਿਹੜਾ ਲਗਾਤਾਰ ਖੇਤਾਂ 'ਚ ਹੁੰਦਾ ਹੋਇਆ ਸੜਕਾਂ ਤੇ ਆ ਰਿਹਾ ਤਾਂ ਇਹ ਤਸਵੀਰ ਦੇਖੋਗੇ ਕਿ ਇਸ ਪਾਸੇ ਤੋਂ ਖੇਤਾਂ 'ਚ ਜਿਹੜਾ ਪਾਣੀ ਹੈ ਉਹ ਦਾਖਲ ਹੋ ਰਿਹਾ ਹੁਣ ਸੜਕਾਂ ਦੇ ਉੱਪਰ ਤਾਂ ਸੜਕਾਂ ਜਿਹੜੀਆਂ ਇਸ ਪਾਣੀ ਦੇ ਚਪੇੜ ਦੇ ਵਿੱਚ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ ਦੂਰ ਦੂਰ ਤੱਕ ਜਿਹੜਾ ਪਾਣੀ ਹੈ ਸੜਕਾਂ ਦੇ ਉੱਪਰ ਭਰ ਰਿਹਾ ਤਾਂ ਇਹ ਤਸਵੀਰ ਤੁਸੀਂ ਦੇਖੀਏ ਕਾਮੀ ਖੁਰਦ ਪਿੰਡ ਦੀ ਸੜਕ ਹੈ ਜਿਸ ਸੜਕ ਦੇ ਉੱਪਰ ਹੁਣ ਪਾਣੀ ਜਿਹੜਾ ਉਹ ਆ ਚੁੱਕਿਆ ਹੈ ਡੇੜੇਵਾਲ ਨੂੰ ਸੜਕ ਜਾਂਦੀ ਹੈ ਜਿਸ ਤਰ੍ਹਾਂ ਬੱਚਿਆਂ ਨੇ ਦੱਸਿਆ ਕਿ ਇਹ ਕਾਮੀ ਖੁਰਦ ਤੋਂ ਡੇੜੇਵਾਲ ਨੂੰ ਸੜਕ ਜਾ ਰਹੀ ਹੈ ਇਸ ਦੇ ਨਾਲ ਹੀ ਕੱਗੜ ਦਰਿਆ ਦਾ ਜਿਹੜਾ ਕਾਫੀ ਕਹਿ ਸਕਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਹੁਣ ਪਾਣੀ ਜਿਹੜਾ ਖੇਤਾਂ ਦੇ ਵਿੱਚ ਲਗਾਤਾਰ ਇਹ ਭਰ ਰਿਹਾ ਹੈ ਕੈਮਰਾ ਪਰ ਸਰਬਿੰਦਰਪਾਲ ਸਿੰਘ ਬਿੱਟੂ ਨਾਲ ਕਬਲਜੀਤ ਕੰਬੋਤ ਜਗਬਾਨੀ ਟੀਵੀ ਕਾਮੀ ਖੁਰਦ ਇਹ ਪਾਣੀ ਹੁਣ ਇਹ ਕਿਹੜਾ ਪਾਣੀ ਆ ਜਿਹੜਾ ਉਰੇ ਸੜਕਾਂ ਤੇ ਆ ਰਿਹਾ ਖੇਤਾਂ ਚ ਵੜ ਰਿਹਾ ਕਿਉਂ ਜੀ ਕਗੜਗਾ ਪਾਣੀ ਆ ਕਗਰ ਦਾ ਹਾਂਜੀ ਕਿੰਨਾ ਕੁ ਨੁਕਸਾਨ ਹੁੰਦਾ ਉਹ ਤੋਂ ਹੀ ਪਾਣੀ ਆਨੇ ਬਸਾਵਾ ਜੇ ਖਾਸਾ ਵਾ ਫਿਰ ਤੁਜੀ ਦੀ ਮਰਜ਼ੀ